ਜੇ ਇਹ ਸਾਰਾ ਸਮਾਨ ਹੈ ਲੋਕਾਂ ਦੇ ਕੋਲ ਇਕੱਠਾ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਂਦਾ ਜਿਹਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜੇ ਤੁਸੀਂ ਦੇਖਦੇ ਹੋ, ਸਾਰਾ ਸਮਾਨ ਵਿੱਚ ਨਵਾਂ ਵੀ ਆਇਆ ਹੋਇਆ ਹੈ। ਇਹ ਸਾਰਾ ਸਮਾਨ ਸੰਗਤ ਭੇਜਦੀ ਹੈ ਜੋ ਅਸੀਂ ਤੇਰਾਂ ਰੁਪਏ ਵੰਡਦੇ ਹਾਂ। ਠੰਡ ਦੇ ਵਿੱਚ ਲ- ਘਰਾਂ ਵਿੱਚ ਆਪਣਾ ਜੈਕਟਾਂ, ਕੰਬਲ ਫਾਲਤੂ ਪਏ ਰਹਿੰਦੇ ਨੇ, ਉਹ ਸਿੱਟੀਏ ਨਾ, ਉਹਨਾਂ ਲੋਕਾਂ ਤੱਕ ਪਹੁੰਚਾਈਏ ਜਿਹਨੂੰ ਬਹੁਤ ਜ਼ਿਆਦਾ ਲੋੜ ਹੈਗੀ ਹੈ। ਉਸ ਤੋਂ ਬਾਅਦ ਸੰਗਤ ਦਾ ਸਹਿਯੋਗ ਪਿਆਰ ਇੰਨਾ ਕੁ ਮਿਲਿਆ ਕਿ ਸਾਡੇ ਕੋਲ ਇੰਨਾ ਸਮਾਨ ਇਕੱਠਾ ਹੋ ਗਿਆ, ਸਾਨੂੰ ਦੁਕਾਨ ਖੋਲ੍ਹਣੀ ਪੈ ਗਈ, ਜਿਹਦੇ ਕਰਕੇ ਹੁਣ ਛੇਵਾਂ ਸਾਲ ਪੂਰੇ ਹੋਣ ਲੱਗੇ ਆ। ਜੋ ਨੌਜਵਾਨ ਪੱਗਾਂ ਬੰਨ੍ਹਣਾ ਚਾਹੁੰਦੇ ਆ ਜਾਂ ਸਿੱਖਦੇ ਪਏ ਨੇ, ਉਹ ਸਾਡੇ ਕੋਲ ਪੱਗਾਂ ਬਿਲਕੁਲ ਫ੍ਰੀ ਲਿਜਾ ਸਕਦੇ ਆ। ਜਿਨ੍ਹਾਂ ਬੱਚਿਆਂ ਦੇ ਫਾਦਰ ਨਹੀਂ ਹੈ, ਉਹਨਾਂ ਨੂੰ ਕਾਪੀਆਂ ਫ੍ਰੀ ਦਿੱਤੀਆਂ ਜਾਂਦੀਆਂ। ਫਰਵਰੀ ਦੇ ਮਹੀਨੇ ਵਿੱਚ ਕੁਝ ਬੱਚਿਆਂ ਦੀ ਫੀਸਾਂ ਵੀ ਦਿੰਦੀਆਂ ਜਾਂਦੀਆਂ, ਜਾਂ ਪਿਛਲੇ ਸਾਲ ਚੁਰਾਸੀ ਬੱਚਿਆਂ ਦੀ ਫੀ- ਅ, ਫੀਸਾਂ ਦਿੱਤੀਆਂ ਗਈਆਂ, ਉਹ ਫੀਸ ਦਿੱਤੀ ਗਈ। ਸਗੋਂ ਸੰਗਤ ਮਾਇਆ ਭੇਜਦੀ ਬਾਹਰੋਂ। ਇਹ ਪੂਰੇ ਵਰਲਡ ਦੇ ਖੁੱਲ੍ਹਣੀ ਚਾਹੀਏ ਤਾਂ ਜੋ ਕੋਈ ਵੀ ਜਿਹੜਾ ਗਰੀਬ ਬੰਦਾ ਉਹਦੀ ਕਿਸੇ ਕਾਰਨ ਕਰਕੇ ਸਰਦੀਆਂ ਵਿੱਚ ਡੈਥ ਨਾ ਹੋਵੇ, ਆਪਣੇ ਘਰੇ ਕੰਬਲ ਪਏ ਪਏ ਖਰਾਬ ਹੁੰਦੇ ਆ, ਪਰ ਜ਼ਰੂਰ ਕਿਸੇ ਕੰਮ ਆਉਣ। ਸਾਡੇ ਨਾਲ ਜੁੜਨ ਦਾ ਸੌਖਾ ਬਹੁਤ ਤਰੀਕਾ ਹੈਗਾ। ਸਾਡਾ ਨੰਬਰ ਨੋਟ ਕਰੋ, ਸਾਨੂੰ WhatsApp ਕਰੋ, ਹੈਲੋ ਭੇਜੋ, ਅਸੀਂ ਤੁਹਾਨੂੰ ਪੂਰੇ ਨਾਲ ਗਰੁੱਪ ਦੇ ਐਡ ਕਰਾਂਗੇ।
Red zone crime news team ਪਹੁੰਚੀ ਹੈ ਖਾਲਸਾ ਸਕੂਲ ਵਿਖੇ, ਨਕੋਦਰ ਚੌਂਕ ਵਿਖੇ। ਇੱਥੇ ਤੇਰਾਂ ਤੇਰਾਂ ਹੱਟੀ ਲਗਾਈ ਗਈ ਹੈ ਤੇ ਜਿਹਦੇ 'ਚ ਤੇਰਾਂ ਰੁਪਏ ਦੇ ਨਾਲ ਹਰ ਸਮਾਨ ਦਿੱਤਾ ਜਾ ਰਿਹਾ ਹੈ ਗੁਰਪੁਰਬ ਦੇ ਸਬੰਧ ਦੇ ਵਿੱਚ। ਆਓ ਚੱਲਦੇ ਹਾਂ, ਵੇਖਦੇ ਹਾਂ, ਵੀਰ ਜੀ ਨਾਲ ਗੱਲਬਾਤ ਕਰਦੇ ਹਾਂ। ਆਓ ਚਲੀਏ।
ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਪੂਰਾ ਪੰਜਾਬ ਜਾਂ ਪੂਰਾ ਇੰਡੀਆ ਨਹੀਂ, ਪੂਰਾ ਵਰਲਡ ਮਨਾਉਂਦਾ ਹੈ ਕਿ ਗੁਰੂ ਨਾਨਕ ਦੇਵ ਜੀ ਇੰਨੇ ਕੁ ਜਗ੍ਹਾ ਉਦਾਸੀਆਂ ਕੀਤੀਆਂ ਉਹਨਾਂ ਨੇ, ਹਰ ਜਗ੍ਹਾ ਤੇ ਘੁੰਮੇ ਨੇ ਔਰ ਸਾਨੂੰ ਪਤਾ ਹੈ ਗੁਰੂ ਨਾਨਕ ਦੇਵ ਜੀ ਜੋ ਚੱਲ ਕਿਰਤ ਦਾ ਆਪਾਂ ਸਭ ਚੱਲਦੇ ਆ, ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਉਸੇ ਸਿਧਾਂਤਾਂ ਤੇ ਹੀ ਚੱਲਦੇ ਹੋਏ ਇਹ ਤੇਰਾਂ ਦਾ ਲੈ ਕੇ ਆਏ ਆ। ਜੇ ਇਹ ਸਾਰਾ ਸਮਾਨ ਹੈ ਲੋਕਾਂ ਦੇ ਕੋਲ ਇਕੱਠਾ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾਇਆ ਜਾਂਦਾ ਜਿਹਨੂੰ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜੇ ਤੁਸੀਂ ਦੇਖਦੇ ਹੋ, ਸਾਰਾ ਸਮਾਨ ਵਿੱਚ ਨਵਾਂ ਵੀ ਆਇਆ ਹੋਇਆ ਹੈ। ਇਹ ਸਾਰਾ ਸਮਾਨ ਸੰਗਤ ਭੇਜਦੀ ਹੈ ਜੋ ਅਸੀਂ ਤੇਰਾਂ ਰੁਪਏ ਵੰਡਦੇ ਹਾਂ। ਉਸ ਤੋਂ ਬਾਹਰੋਂ ਸੰਗਤ ਦੇ ਘਰੋਂ ਸਾਨੂੰ ਬਹੁਤ ਸਾਰੀਆਂ ਆਪਣੇ ਪੱਗਾਂ ਆਈਆਂ ਹੋਈਆਂ ਜੋ ਬਿਲਕੁਲ ਫ੍ਰੀ ਲੰਗਰ ਲਾਇਆ ਜਾਂਦਾ ਹੈ। ਜੋ ਨੌਜਵਾਨ ਪੱਗਾਂ ਬੰਨ੍ਹਣਾ ਚਾਹੁੰਦੇ ਆ ਜਾਂ ਸਿੱਖਦੇ ਪਏ ਨੇ, ਉਹ ਸਾਡੇ ਕੋਲ ਪੱਗਾਂ ਬਿਲਕੁਲ ਫ੍ਰੀ ਲਿਜਾ ਸਕਦੇ ਆ।
ਤੇ ਵੀਰ ਜੀ, ਇਹ ਤੁਹਾਨੂੰ ਕਿੱਦਾਂ ਆਇਆ ਕਿ ਅਸੀਂ ਇਹ ਤੇਰਾਂ ਤੇਰਾਂ ਦੇ ਹੱਟੀ ਜਿਹੜੇ ਲਾਉਣ ਦੀ ਸ਼ੁਰੂਆਤ ਕੀਤੀ ਜਾਵੇ?
ਵੀਰ ਜੀ, ਸਾਡਾ ਕੋਈ ਮਕਸਦ ਨਹੀਂ ਸੀ ਦੁਕਾਨ ਖੋਲ੍ਹਣ ਦਾ। ਸਾਡਾ ਮਕਸਦ ਨਾ ਸੀ ਵੀ ਜਦੋਂ ਸਰਦੀਆਂ ਆਉਂਦੀਆਂ ਨੇ ਦਸੰਬਰ ਜਨਵਰੀ ਦੇ ਵਿੱਚ, ਠੰਡ ਦੇ ਵਿੱਚ ਲ- ਘਰਾਂ ਵਿੱਚ ਆਪਣਾ ਜੈਕਟਾਂ, ਕੰਬਲ ਫਾਲਤੂ ਪਏ ਰਹਿੰਦੇ ਨੇ, ਉਹ ਸਿੱਟੀਏ ਨਾ, ਉਹਨਾਂ ਲੋਕਾਂ ਤੱਕ ਪਹੁੰਚਾਈਏ ਜਿਹਨੂੰ ਬਹੁਤ ਜ਼ਿਆਦਾ ਲੋੜ ਹੈਗੀ ਹੈ। ਉਸ ਤੋਂ ਬਾਅਦ ਸੰਗਤ ਦਾ ਸਹਿਯੋਗ ਪਿਆਰ ਇੰਨਾ ਕੁ ਮਿਲਿਆ ਕਿ ਸਾਡੇ ਕੋਲ ਇੰਨਾ ਸਮਾਨ ਇਕੱਠਾ ਹੋ ਗਿਆ, ਸਾਨੂੰ ਦੁਕਾਨ ਖੋਲ੍ਹਣੀ ਪੈ ਗਈ, ਜਿਹਦੇ ਕਰਕੇ ਹੁਣ ਛੇਵਾਂ ਸਾਲ ਪੂਰੇ ਹੋਣ ਲੱਗੇ ਆ, ਇਹ ਤਾਂ ਸਾਨੂੰ ਸ਼ੋਪ ਖੋਲ੍ਹਣੀ ਪੈ ਗਈ ਜੀ।
ਤੇ ਵੀਰ ਜੀ, ਸੁਣਿਆ ਮੈਂ ਕਿ ਤੁਸੀਂ ਜਿਹੜੇ ਬੱਚਿਆਂ ਦੀ ਕਿਤਾਬਾਂ, ਕਾਪੀਆਂ ਔਰ ਬਸਤੇ ਵਗੈਰਾ, ਫੀਸਾਂ ਵਗੈਰਾ ਵੀ ਮੁਹੱਈਆ ਕਰਾਉਂਦੇ ਇਹਦੇ ਨਾਲ ਨਾਲ।
ਵੀਰ ਜੀ, ਜਿਹੜੇ ਕਿਤਾਬਾਂ ਬਿਲਕੁਲ ਫ੍ਰੀ ਹੁੰਦੀਆਂ ਨੇ, ਜਿਨ੍ਹਾਂ ਬੱਚਿਆਂ ਦੇ ਫਾਦਰ ਨਹੀਂ ਹੈ, ਉਹਨਾਂ ਨੂੰ ਕਾਪੀਆਂ ਫ੍ਰੀ ਦਿੱਤੀਆਂ ਜਾਂਦੀਆਂ। ਫਰਵਰੀ ਦੇ ਮਹੀਨੇ ਵਿੱਚ ਕੁਝ ਬੱਚਿਆਂ ਦੀ ਫੀਸਾਂ ਵੀ ਦਿੰਦੀਆਂ ਜਾਂਦੀਆਂ, ਜਾਂ ਪਿਛਲੇ ਸਾਲ ਚੁਰਾਸੀ ਬੱਚਿਆਂ ਦੀ ਫੀ- ਅ, ਫੀਸਾਂ ਦਿੱਤੀਆਂ ਗਈਆਂ, ਉਹ ਫੀਸ ਦਿੱਤੀ ਗਈ। ਸਗੋਂ ਸੰਗਤ ਮਾਇਆ ਭੇਜਦੀ ਬਾਹਰੋਂ, ਉਹ ਮਾਇਆ ਜਿਹੜੀ ਆਉਂਦੀ ਹੈ ਉਹ ਸੰਗਤ ਦੇ ਵਿੱਚ ਵਰਤੀ ਜਾਂਦੀ ਹੈ ਜੀ।
ਅੱਛਾ ਵੀਰ ਜੀ, ਤੁਸੀਂ ਇੱਥੇ ਪੋਸਟਰ ਲਾਇਆ ਹੋਇਆ ਕਿ ਤੇਰਾਂ ਹੁਣ ਕਾਨੂੰਨੀ ਸਲਾਹ ਵੀ ਦਿੱਤੀ ਜਾਈ ਤੇਰਾਂ ਰੁਪਏ ਦੀ, ਇਹਦਾ ਤਾਂ ਮਾੜਾ ਜਿਹਾ ਦੱਸੋ ਦਰਸ਼ਕਾਂ ਨੂੰ।
ਸਾਡੇ ਕੋਲ ਹਰ ਸ਼ਨੀਵਾਰ ਸ਼ਨੀਵਾਰ ਸਾਡੇ ਕੋਲ ਵਕੀਲ ਸਾਹਿਬ ਬੈਠਦੇ ਨੇ ਸ਼ਾਮੀ ਚਾਰ ਤੋਂ ਲੈ ਕੇ ਛੇ ਵਜੇ ਤੱਕ। ਕਿਸੇ ਨੇ ਕਾਨੂੰਨੀ ਸਲਾਹ ਲੈਣੀ ਹੈ, ਉਹ ਵੀ ਫ੍ਰੀ ਮਿਲ ਜਾਂਦੀ ਹੈ। ਉੱਥੇ ਇੱਕ ਅਸੀਂ ਡਾਕਟਰ ਬਿਠਾਇਆ ਗਿਆ ਹੋਮਿਓਪੈਥੀ ਦਾ, ਉੱਥੇ ਟੋਟਲੀ ਜਿਹੜਾ ਇਲਾਜ ਹੈ ਬਿਲਕੁਲ ਫ੍ਰੀ ਆਫ ਕੋਸਟ ਕੀਤਾ ਜਾਂਦਾ ਹੈ। ਨ- ਦਵਾਈ ਵੀ ਫ੍ਰੀ, ਚੈਕਿੰਗ ਵੀ ਫ੍ਰੀ, ਸਭ ਕੁਝ ਫ੍ਰੀ ਕੀਤਾ ਜਾਂਦਾ ਜੀ।
ਤੇ ਵੀਰ ਜੀ, ਜਦੋਂ ਆਪਾਂ ਮਹੱਲੇ ਮਹੱਲੇ 'ਚ ਜਾ ਕੇ ਸਮਾਨ ਇਕੱਠਾ ਕਰਦੇ ਹੋ ਤਾਂ ਦਿੱਕਤ ਤੇ ਕਾਫੀ ਆਉਂਦੀ ਹੋਣੀ ਤੁਹਾਨੂੰ?
ਨਹੀਂ ਵਾਹਿਗੁਰੂ, ਕਿਉਂਕਿ ਹੁਣ ਸੰਗਤ ਦਾ ਸਹਿਯੋਗ ਇੰਨਾ ਮਿਲ ਰਿਹਾ ਹੈ ਕਿ ਸਾਨੂੰ ਬਿਲਕੁਲ ਦਿੱਕਤ ਨਹੀਂ ਆਉਂਦੀ। ਸਾਡੇ ਕੋਲ ਨੌਜਵਾਨ ਟੀਮ ਹੈ, ਅ, ਬੱਚਾ ਟੀਮ ਹੈਗੀ ਹੈ ਜੋ ਘਰ ਘਰ ਜਾ ਕੇ ਲੋਕਾਂ ਦਾ ਸਮਾਨ ਇਕੱਠਾ ਕਰਦੀ ਹੈ।
ਤੇ ਵੀਰ ਜੀ, ਆਪਣੇ ਕੋਲ ਕਿੰਨੇ ਕੁ ਮੈਂਬਰ ਹੈਗੇ ਤੁਹਾਡੀ ਟੀਮ ਨਾਲ ਜੁੜੇ ਹੋਏ, ਜਿਹੜੇ ਹੋਰ ਸੰਗਤ ਜੁੜਨਾ ਚਾਹੁੰਦੀ ਹੈ ਜਾਂ ਤੁਹਾਨੂੰ ਸਮਾਨ ਦੇਣਾ ਚਾਹੁੰਦੀ ਹੈ ਤੇ ਕਿੱਦਾਂ ਤੁਹਾਡੇ ਨਾਲ ਕੋ ਆ ਕੇ ਮਿਲ ਸਕਦੇ ਆ?
ਸੱਤ ਸੌ ਦਸ ਪਰਿਵਾਰ ਸਾਡੇ ਨਾਲ ਜੁੜ ਚੁੱਕੇ ਨੇ। ਸਾਡੇ ਨਾਲ ਜੁੜਨ ਦਾ ਸੌਖਾ ਬਹੁਤ ਤਰੀਕਾ ਹੈਗਾ। ਸਾਡਾ ਨੰਬਰ ਨੋਟ ਕਰੋ, ਸਾਨੂੰ WhatsApp ਕਰੋ, ਹੈਲੋ ਭੇਜੋ, ਅਸੀਂ ਤੁਹਾਨੂੰ ਪੂਰੇ ਨਾਲ ਗਰੁੱਪ ਦੇ ਐਡ ਕਰਾਂਗੇ। ਸਾਡੇ ਮੈਸੇਜ WhatsApp ਕਰੋ, ਸਾਡਾ ਨੰਬਰ ਨੋਟ ਕਰ ਸਕਦੇ ਹੋ, ਪਚਾਸੀ ਦੋ ਸੌ ਉਨਾਨਵੇਂ ਇੱਕ ਜ਼ੀਰੋ ਜ਼ੀਰੋ ਪੈਂਤੀ, ਅੱਠ ਪੰਜ ਦੋ ਅੱਠ ਨੌਂ ਇੱਕ ਜ਼ੀਰੋ ਜ਼ੀਰੋ ਤਿੰਨ ਪੰਜ, ਇੱਕ ਸੌ ਵੀਹ ਫੁੱਟ ਰੋਡ, ਓਪੋਜ਼ਿਟ ਨਰੂਲਾ ਪੈਲਸ, ਤੇਰਾਂ ਤਰਹੱਟੀ।
ਤੇ ਵੀਰ ਜੀ, ਅੱਜ ਤੇ ਗੁਰਪੁਰਬ ਹੈਗਾ, ਤੁਸੀਂ ਖਾਲਸਾ ਸਕੂਲ ਦੇ ਇੱਥੇ ਆਪਣੀ ਹੱਟੀ ਲਾਈ ਹੋਈ ਹੈ, ਤੇ ਅਗਰ ਦੂਸਰੀ ਹੱਟੀ ਤੇ ਤੁਹਾਨੂੰ ਮਿਲਣਾ ਚਾਹਣ ਤੇ ਕਿੱਥੇ ਮਿਲਣਗੇ ਆ ਕੇ ਦਰਸ਼ਨ?
ਇੱਕ ਸੌ ਵੀਹ ਫੁੱਟ ਰੋਡ ਤੇ ਤੇਰਾਂ ਤਰਹੱਟੀ ਖੁੱਲੀ ਹੈ, ਨਰੂਲਾ ਪੈਲਸ ਬਿਲਕੁਲ ਸਾਹਮਣੇ ਹੈਗਾ। ਉਹਦਾ ਟਾਈਮਿੰਗ ਹੈਗੀ ਸੋਮਵਾਰ ਤੋਂ ਲੈ ਕੇ ਸ਼ਨੀਵਾਰ ਤੱਕ ਦਸ ਵਜੇ ਸੱਤ ਵਜੇ ਤੱਕ, ਐਤਵਾਰ ਸਵੇਰੇ ਦਸ ਵਜੇ ਲੈ ਕੇ ਸ਼ਾਮ ਪੰਜ ਵਜੇ ਤੱਕ। ਉਹ ਸ਼- ਸ- ਜਿਹੜੀ ਹੱਟੀ ਹੈ ਹਮੇਸ਼ਾ ਖੁੱਲੀ ਰਹਿੰਦੀ ਹੈ ਜੀ।
ਕਿਉਂਕਿ ਜਿਹੜਾ ਸਾਡਾ ਚੈਨਲ ਆ ਦੂਰ ਦੂਰ ਤੱਕ ਜਾਂਦਾ, ਵਿਦੇਸ਼ਾਂ 'ਚ ਵੀ ਜਾਂਦਾ ਵਾ, ਅਗਰ ਐਨ ਆਰ I ਭਰਾ ਤੁਹਾਡੀ ਮਦਦ ਕਰਨਾ ਚਾਹਣਗੇ ਤਾਂ ਫਿਰ ਉਹ ਕਿੱਦਾਂ ਕਰ ਸਕਦੇ ਆ?
ਸਾਡੇ ਨੰਬਰ ਤੇ ਕੰਟੈਕਟ ਕਰਕੇ ਸਾਡੇ ਕਰ ਸਕਦੇ ਆ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਕਿਉਂਕਿ ਜੇ ਤੁਹਾਡਾ ਸਹਿਯੋਗ ਨਾ ਨਾ ਤੇ ਸਾਡੀ ਆਵਾਜ਼ ਸਿਰਫ ਦੱਬ ਕੇ ਜਲੰਧਰ ਪੰਜਾਬ 'ਚ ਰਹਿ ਜਾਵੇ। ਤੁਹਾਡੇ ਮਾਧਿਅਮ ਚੈਨਲ ਮਾਧਿਅਮ ਰਾਹੀਂ ਸਾਡੀ ਆਵਾਜ਼ ਬਹੁਤ ਦੂਰ ਤੱਕ ਪਹੁੰਚੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੇ ਆਪਣੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਾਂਗਾ, ਜੇ ਇੱਦਾਂ ਹੀ ਹੱਟੀ ਹੈ ਜਲੰਧਰ ਖੁੱਲੀ ਹੈ, ਇਹ ਪੂਰੇ ਵਰਲਡ ਦੇ ਖੁੱਲ੍ਹਣੀ ਚਾਹੀਏ, ਤਾਂ ਜੋ ਕੋਈ ਵੀ ਜਿਹੜਾ ਗਰੀਬ ਬੰਦਾ ਉਹਦੀ ਕਿਸੇ ਕਾਰਨ ਕਰਕੇ ਸਰਦੀਆਂ ਵਿੱਚ ਡੈਥ ਨਾ ਹੋਵੇ, ਆਪਣੇ ਘਰੇ ਕੰਬਲ ਪਏ ਪਏ ਖਰਾਬ ਹੁੰਦੇ ਔਰ ਜ਼ਰੂਰ ਕਿਸੇ ਕੰਮ ਆਉਣ।
ਤੇ ਇਹਨਾਂ ਦਾ ਕਹਿਣਾ ਵਾ ਕਿ ਅਗਰ ਘਰ ਦੇ ਵਿੱਚ ਕੋਈ ਵੀ ਸਮਾਨ ਕਿਸੇ ਤਰ੍ਹਾਂ ਜਰਾਬ ਤੋਂ ਲੈ ਕੇ ਕੋਟ ਤੱਕ, ਕੋਟ ਤੋਂ ਲੈ ਕੇ ਪੈਂਟ ਤੱਕ, ਪੈਂਟ ਤੋਂ ਲੈ ਕੇ ਜਿਹੜੇ ਬਿਸਤਰੇ ਤੱਕ ਅਗਰ ਦੇਣਾ ਚਾਹੁੰਦੇ ਆ ਤੇ ਆ ਕੇ ਵੀਰ ਜੀ ਨਾਲ ਸੰਪਰਕ ਕਰ ਸਕਦੇ ਤਾਂ ਕਿ ਕਿਸੇ ਜ਼ਰੂਰਤਮੰਦ ਨੂੰ ਮਿਲ ਸਕਣ। ਠੀਕ ਹੈ ਨਾ ਵੀਰ ਜੀ?
ਬਿਲਕੁਲ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।